ਉੱਥੇ ਜੇਲ੍ਹਾਂ 'ਚ ਹੁੰਦਾ ਆਮ ਤੌਰ ਤੇ ਆਪੋ ਆਪਣੇ ਗਰੁੱਪ ਬਣੇ ਹੁੰਦੇ ਆ। ਅਮੀਰਾਂ ਨਾਲ ਰਹਿ ਰਹਿ ਕੇ ਤੇ ਉਹਨਾਂ ਨੂੰ ਲੱਗਾ ਕਿ ਇਹ ਗਰੀਬ ਵਾਕਿਆ ਹੀ ਜਿਹੜੇ ਆ ਕਿਸਾਨ ਆ ਜਿਹੜੇ ਜੇਲ੍ਹ 'ਚ ਆ, ਇਹ ਨਫ਼ਰਤ ਦੇ ਪਾਤਰ ਨੇ ਤੇ ਇਹ ਚੰਗੇ ਨਹੀਂ ਬੰਦੇ। ਸਤਿ ਸ਼੍ਰੀ ਅਕਾਲ ਦੋਸਤੋ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਇਹ ਦੁਆਵਾਂ ਮੈਂ ਪਹਿਲਾਂ ਹੀ ਕਰਦਾ। ਤੇ ਦੋਸਤੋ, ਛੋਟੀ ਜਿਹੀ ਸਾਂਝ ਲੈ ਕੇ ਮੈਂ ਹਾਜ਼ਰ ਹੁੰਦਾ। ਮੈਂ ਸਾਰੇ ਦਿਨ ਦਾ ਵਲੌਗ ਨਹੀਂ ਬਣਾਉਂਦਾ, ਸ਼ਾਇਦ ਹੁਣ ਸਹਿਜੇ ਸਹਿਜੇ ਬਣਾਉਣਾ ਉਹ ਸ਼ੁਰੂ ਕਰਾਂ। ਤੇ ਮੇਰੀਆਂ ਗੱਲਾਂ ਬੜੀਆਂ ਸਧਾਰਨ ਜਿਹੀਆਂ, ਸਿੰਪਲ ਜਿਹੀਆਂ, ਸਾਹਿਤਕ ਹੁੰਦੀਆਂ। ਤੇ ਮੇਰਾ ਹੁੰਦਾ ਵਾ ਇਰਾਦਾ ਵੀ ਤੁਹਾਡੇ ਨਾਲ ਕੋਈ ਸਾਂਝ ਹੀ ਪਾਉਣ ਦਾ, ਜਿਸ ਤਰ੍ਹਾਂ ਪਿਛਲੀਆਂ ਮੇਰੀਆਂ ਜਿੰਨੀਆਂ ਸਾਂਝਾਂ ਉਹਨਾਂ 'ਚ ਵੀ ਮੈਂ ਇਹੀ ਗੱਲ ਕਹਿੰਦਾ ਹੁੰਦਾ। ਤੇ ਹੁਣ ਮੈਂ ਤੁਹਾਨੂੰ ਕਹਿੰਦਾ ਕਿ ਮੈਨੂੰ ਜਿੱਥੇ ਤੁਸੀਂ ਲਾਈਕ ਕਰਦੇ, ਸਬਸਕ੍ਰਾਈਬ ਕਰਦੇ ਜੇ, ਮੈਨੂੰ ਕੋਈ ਨਾ ਕੋਈ ਕਮੈਂਟ ਵੀ ਕਰ ਦਿਆ ਕਰੋ, ਦੱਸ ਦਿਆ ਕਰੋ ਕਿ ਮੈਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂ ਜਾਂ ਇਸ ਵਿਸ਼ੇ ਦੇ ਉੱਤੇ ਬਣਾਵਾਂ ਆਪਣੀ ਜਿਹੜਾ ਵੀ ਜੋ ਵਲੌਗ ਬਣਾਉਣਾ, ਤੇ ਸ਼ਾਇਦ ਮੈਨੂੰ ਜ਼ਿਆਦਾ ਮਦਦ ਮਿਲੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋਵਸਕੀ, ਜਿਹੜੇ ਰਸ਼ੀਆ ਦੇ ਮਹਾਨ ਸਾਹਿਤਕਾਰ ਹੋਏ ਆ ਉਹਨਾਂ ਦੀ, ਤੇ ਉਹਨਾਂ ਦੇ ਇੱਕ ਨਜ਼ਰੀਏ ਦੀ ਗੱਲ ਕਰਦਾ। ਉਹ ਕਾਰਨ ਆ ਦੋਸਤੋਵਸਕੀ ਜੇਲ੍ਹ ਚਲੇ ਗਏ। ਬਹੁਤ ਸਾਰੇ ਰਾਈਟਰ ਨੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ। ਹੈਮਿੰਗਵੇ ਵੀ ਜਿਸ ਤਰ੍ਹਾਂ ਆਰਮੀ ਦੇ ਵਿੱਚ ਸੀ, ਕੋਈ ਕਿਤੇ ਸੀ, ਕੋਈ ਕਿਤੇ ਸੀ। ਇਸ ਤਰ੍ਹਾਂ ਦੇ ਉਹ ਟਾਲਸਟਾਏ ਦੀ ਆਪਦਾ ਲਾਈਫ ਦਾ ਸਟਾਈਲ ਸੀ, ਕਿਸੇ ਦਾ ਕਿਸੇ ਤਰੀਕੇ ਦਾ ਸੀ। ਜੇ ਇੱਥੇ ਰਾਈਟਰਾਂ ਦੇ ਨਾਂ ਲੈਣ ਲੱਗਾ ਬਹੁਤ ਸਾਰੇ ਹੋ ਜਾਣਗੇ। ਤੇ ਦੋਸਤੋਵਸਕੀ ਜਦੋਂ ਜੇਲ੍ਹ ਗਏ ਤੇ ਉਹ ਐਲੀਟ ਜਿਹੜੀ ਕਲਾਸ ਸੀ ਉਹ 'ਚੋਂ ਆਉਂਦੇ ਸੀ। ਤੇ ਉੱਥੇ ਜੇਲ੍ਹਾਂ 'ਚ ਹੁੰਦਾ ਆਮ ਤੌਰ ਤੇ ਆਪੋ ਆਪਣੇ ਗਰੁੱਪ ਬਣੇ ਹੁੰਦੇ ਆ ਜੇਲ੍ਹਾਂ ਦੇ ਵਿੱਚ। ਉੱਥੇ ਵੀ ਇੱਕ ਅਮੀਰਾਂ ਦਾ ਗਰੁੱਪ ਸੀ, ਇੱਕ ਗਰੀਬਾਂ ਦਾ ਗਰੁੱਪ ਸੀ, ਤੇ ਇੱਕ ਦੂਜੇ ਨੂੰ ਵੱਢਦੇ ਮਾਰਦੇ ਕੱਟਦੇ ਰਹਿੰਦੇ ਸੀ ਤੇ ਦੂਜੇ ਨੂੰ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਂਹਦੇ ਸੀ। ਤੇ ਉਹ ਹੋਇਆ ਕਿ ਜੋ ਇਹ ਕੰਮ ਸਿਲਸਿਲਾ ਜਿਹੜਾ ਸੀ ਉਹ ਚੱਲਦਾ ਰਿਹਾ, ਚੱਲਦਾ ਰਿਹਾ। ਤੇ ਕਹਿੰਦੇ ਸੰਗਤ ਦੀ ਰੰਗਤ ਹੁੰਦੀ ਆ, ਭਾਵੇਂ ਜਿੰਨੇ ਮਰਜ਼ੀ ਵਧੀਆ ਸਾਹਿਤਕਾਰ ਸੀ ਦੋਸਤੋਵਸਕੀ, ਲਿਖਦੇ ਸੀ, ਪਰ ਉਹ ਅਮੀਰਾਂ ਨਾਲ ਰਹਿ ਰਹਿ ਕੇ ਤੇ ਉਹਨਾਂ ਨੂੰ ਲੱਗਾ ਕਿ ਇਹ ਗਰੀਬ ਵਾਕਿਆ ਹੀ ਜਿਹੜੇ ਆ ਕਿਸਾਨ ਆ ਜਿਹੜੇ ਜੇਲ੍ਹ 'ਚ ਆ, ਇਹ ਨਫ਼ਰਤ ਦੇ ਪਾਤਰ ਨੇ ਤੇ ਇਹ ਚੰਗੇ ਨਹੀਂ ਬੰਦੇ। ਤੇ ਉਹ ਬੜਾ ਚਿਰ ਉਹਨਾਂ ਨੇ ਇਸ ਚੀਜ਼ ਨੂੰ ਆਪਣੇ ਮਨ ਤੇ ਹੰਢਾਇਆ। ਇੱਕ ਦਿਨ ਬੈਠਿਆਂ ਬੈਠਿਆਂ ਉਹਨਾਂ ਨੂੰ ਆਪਣੇ ਅਤੀਤ ਦੀ ਇੱਕ ਜਿਹੜੀ ਸਾਡੀ ਵੋਕੈਬਲਰੀ ਦੇ ਵਿੱਚ ਜਿਹੜੀਆਂ ਸਾਡਾ ਅਤੀਤ ਹੁੰਦਾ ਨਾ, ਇਹਦਾ ਸਾਰਾ ਕੁਝ ਹੀ ਪਿਆ ਹੁੰਦਾ, ਕੋਈ ਗੱਲ, ਕੋਈ ਸ਼ਬਦ ਇਹ ਸਾਡੇ ਜਾਂਦਾ ਨਹੀਂ ਦਿਮਾਗ ਦੇ ਵਿੱਚੋਂ, ਸਾਰੀ ਜ਼ਿੰਦਗੀ ਇਹ ਸਾਡੇ ਜਿਹੜਾ ਵਾ ਉਹ ਦਿਮਾਗ ਦੀ ਫਾਈਲ 'ਚ ਪਿਆ ਰਹਿੰਦਾ।
ਤੇ ਉਹ ਦੋਸਤੋਵਸਕੀ ਨੂੰ ਇੱਕ ਚੀਜ਼ ਬੜੀ ਪਿਆਰੀ ਯਾਦ ਆਉਂਦੀ ਆ ਕਿ ਉਹ ਕਿਤੇ ਸਕੀਮ ਬਣਾਉਣ ਡਿਆ ਹੁੰਦਾ ਕਿਸਾਨਾਂ ਦੇ ਗਲ ਪੈਣ ਵਾਸਤੇ, ਤੇ ਉਹਨੂੰ ਯਾਦ ਆਉਂਦਾ ਵੀ ਉਹ ਜਦੋਂ ਛੋਟਾ ਹੁੰਦਾ ਬਚਪਨ ਦੇ ਵਿੱਚ ਤੇ ਕਿਤੇ ਘੁੰਮਣ ਚੱਲ ਜਾਂਦਾ ਤੇ ਘੁੰਮਦਾ ਘੁੰਮਦਾ ਆਪਦੇ ਮਾਂ ਪਿਓ ਤੋਂ ਥੋੜ੍ਹਾ ਜਿਹਾ ਦੂਰ ਚੱਲ ਜਾਂਦਾ ਖੇਤਾਂ 'ਚ, ਤੇ ਉਹਨੂੰ ਇੱਕ ਮਤਲਬ ਬਘਿਆੜ ਦਿਖਦਾ, ਭੇੜੀਆ ਦਿਖਦਾ, ਤੇ ਉਹ ਬਹੁਤ ਡਰ ਜਾਂਦਾ। ਡਰ ਕੇ ਦੌੜਦਾ ਆਉਂਦਾ ਤੇ ਅਗਾੜੀ ਇੱਕ ਕਿਸਾਨ ਹੁੰਦਾ ਬਜ਼ੁਰਗ, ਤੇ ਉਹ ਉਹਨੂੰ ਪੁੱਛਦਾ, ਬੇਟਾ ਕੀ ਗੱਲ ਹੋਇਆ? ਤੇ ਕਹਿੰਦਾ ਭੇੜੀਆ ਵਾ, ਮੈਨੂੰ ਖਾ ਜੂਗਾ। ਤੇ ਉਹ ਬਜ਼ੁਰਗ ਕਿਸਾਨ ਉਹਨੂੰ ਬੁੱਕਲ ਚ ਲੈ ਲੈਂਦਾ, ਸਿਰ ਪਲੋਸਦਾ, ਕਹਿੰਦਾ ਮੇਰੇ ਹੁੰਦਿਆਂ ਬੇਟਾ ਤੈਨੂੰ ਕਿੱਥੋਂ ਖਾ ਜੂਗਾ ਭੇੜੀਆ, ਮੈਂ ਭੇੜੀਏ ਨੂੰ ਨਾ ਖਾ ਜੂੰਗਾ। ਤੇ ਉਹ ਦੋਸਤੋਵਸਕੀ ਨੂੰ ਜਦੋਂ ਉਹ ਆਪਦੇ ਉਸ ਕਿਸਾਨ ਦੇ ਚਿਹਰੇ ਵੱਲ ਦੇਖਦਾ ਤੇ ਉਹਨੂੰ ਆਪਦੇ ਮਾਂ-ਬਾਪ ਦਾ ਚਿਹਰਾ ਯਾਦ ਆਉਂਦਾ, ਆਪਦੀ ਮਾਂ ਦੀਆਂ ਅੱਖਾਂ ਦੀ ਮਮਤਾ ਉਹਨੂੰ ਲੱਗਦੀ, ਉਹਨੂੰ ਐਂ ਲੱਗਦਾ ਜਿਵੇਂ ਉਹ ਮਾਂ ਦੀ ਬੁੱਕਲ 'ਚ ਚਲੇ ਗਿਆ। ਤੇ ਇਸ ਇੱਕ ਮੈਮਰੀ, ਇੱਕ ਯਾਦ ਨੇ ਜਿਹੜਾ ਸੀ ਉਹ ਦੋਸਤੋਵਸਕੀ ਦਾ ਜਿਹੜਾ ਸੀ ਕਿਸਾਨਾਂ ਪ੍ਰਤੀ ਬਣਿਆ ਸਾਰਾ ਨਜ਼ਰੀਆ ਸੀ ਉਹ ਉਹ ਬਦਲਤਾ। ਤੇ ਅਗਲੇ ਦਿਨ ਤੋਂ ਹੀ ਜਿਹੜਾ ਕਿਸਾਨਾਂ ਦੇ ਨਾਲ ਰਵੱਈਆ ਸੀ ਦੋਸਤੋਵਸਕੀ ਦਾ, ਉਹ ਬਹੁਤ ਵਧੀਆ ਆਇਆ ਔਰ ਉਹ ਬਿਨਾਂ ਕਿਸੇ ਖੌਫ ਦੇ ਉਹਨਾਂ ਦੇ ਵਿੱਚ ਚਲੇ ਗਿਆ। ਉੱਥੋਂ ਜਾ ਕੇ ਫਿਰ ਉਹਦਾ ਕਿਸਾਨਾਂ ਦੇ ਨਾਲ ਇੱਕ ਪਿਆਰ ਮੁਹੱਬਤ ਦਾ ਨਵਾਂ ਰਿਸ਼ਤਾ ਬਣਦਾ। ਦੋਸਤੋ, ਅਸੀਂ ਵੀ ਕਿਸਾਨ ਆ, ਸਾਡਾ ਵੀ ਰਿਸ਼ਤਾ ਕਿਸੇ ਨਾਲ ਮਾੜਾ ਨਹੀਂ। ਸਾਡੀ ਬੁੱਕਲ ਅੱਜ ਵੀ ਖੁੱਲ੍ਹੀ ਆ। ਕਿਸਾਨ ਨੇ ਆਪਣੀ ਦਾਤਰੀ ਨੂੰ ਹਥਿਆਰ ਬਣਾਇਆ, ਚਾਹੇ ਉਹ ਨਾਦਰ ਸ਼ਾਹ ਹੋਵੇ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਉਹ ਤੈਮੂਰ ਹੋਵੇ, ਜਿਹੜਾ ਵੀ ਇੱਥੇ ਚੜ੍ਹ ਕੇ ਆਇਆ, ਕਿਸਾਨਾਂ ਨੇ ਹੀ ਹਿੱਕਾਂ ਡਾਹੀਆਂ ਉਹਦੇ ਅਗਾੜੀ। ਤੇ ਕਿਸਾਨ ਕਿਸਾਨ ਹੀ ਹੁੰਦੇ ਆ, ਚਾਹੇ ਉਹ ਚੜ੍ਹਦੇ ਪੰਜਾਬ ਦੇ ਹੋਣ, ਚਾਹੇ ਲਹਿੰਦੇ ਪੰਜਾਬ ਦੇ ਹੋਣ। ਇਹ ਵਿੱਥ ਵੀ ਜਿਹੜੀ ਆ ਉਹ ਅੰਗਰੇਜ਼ਾਂ ਨੇ ਪਾਈ ਕਿਸਾਨਾਂ ਦੇ ਵਿੱਚ, ਧਰਮ ਦੀਆਂ ਵੰਡੀਆਂ, ਕਿਉਂਕਿ ਅੰਗਰੇਜ਼ ਉਹ ਕੌਮ ਸੀ ਜਿਹਨੇ ਸਾਡੀ ਭਾਈਚਾਰਕ ਸਾਂਝ ਜਿਹੜੀ ਸਦੀਆਂ ਦੀ ਤੋੜ ਦਿੱਤੀ। ਤੇ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਲੜਨ ਵਾਲੇ ਜਿੰਨੇ ਸੀ ਉਹ ਸਾਰੇ ਕਿਸਾਨ ਸੀ। ਇੱਥੋਂ ਤੱਕ ਪੀਰ ਬੁੱਧੂ ਸ਼ਾਹ ਜਿਹੜੇ ਸੀ ਸਢੌਰੇ ਵਾਲੇ, ਉਹਨਾਂ ਨੇ ਗੁਰੂ ਸਾਹਿਬ ਦੀ ਮਦਦ ਕੀਤੀ, ਆਪਣੇ ਉਹਨਾਂ ਦੇ ਬੱਚੇ ਜੰਗ ਸ਼ਹੀਦ ਹੋ ਗਏ ਗੁਰੂ ਸਾਹਿਬ ਦੀ ਖਾਤਰ। ਤੇ ਇਸ ਤਰ੍ਹਾਂ ਹੀ ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲੱਗਿਆ, ਨਵਾਬ ਮਲੇਰਕੋਟਲੇ ਨੇ ਜਿਹੜੀ ਸੀ ਕਿਹਾ ਕਿ ਨਹੀਂ, ਇਹ ਤੁਸੀਂ ਗਲਤ ਕਰਨ ਲੱਗੇ ਜੀ। ਤੇ ਇਹ ਜਿਹੜੀ ਮੇਰੀ ਕਹਿਣ ਦਾ ਮਕਸਦ ਇਹ ਆ ਕਿ ਅੱਜ ਜਿਹੜੀ ਕਿਸਾਨਾਂ ਦੇ ਨਾਲ ਪ੍ਰਤੀ ਅਸੀਂ ਨਫ਼ਰਤ ਦਾ ਇੱਕ ਆਪਦੀਆਂ ਨਜ਼ਰੀਆ ਪਾਲ ਲਿਆ ਨਾ, ਉਹ ਕਿਸੇ ਹੱਦ ਤੱਕ ਠੀਕ ਨਹੀਂ। ਕਿਸਾਨ ਚਾਹੇ ਉਹ ਕਸ਼ਮੀਰ ਦਾ, ਚਾਹੇ ਤਾਮਿਲਨਾਡੂ ਦਾ, ਚਾਹੇ ਪੰਜਾਬ ਦਾ, ਹਰਿਆਣੇ ਦਾ, ਕਿਤੋਂ ਦਾ ਵੀ ਆ, ਚਾਹੇ ਉਹ ਫਰੂਟ ਪੈਦਾ ਕਰਦਾ, ਚਾਹੇ ਉਹ ਸਬਜ਼ੀਆਂ ਪੈਦਾ ਕਰਦਾ, ਚਾਹੇ ਉਹ ਅਨਾਜ ਪੈਦਾ ਕਰਦਾ, ਉਹ ਤੁਹਾਨੂੰ ਕੁਝ ਦੇ ਹੀ ਰਿਹਾ। ਤੇ ਬਦਲੇ 'ਚ ਉਹ ਕੀ ਮੰਗ ਰਿਹਾ? ਸਿਰਫ ਆਪਣੇ ਜੀਣ ਦੀ ਲੋੜ।
ਤੇ ਉਹਦੀ ਜਿਹੜੀ ਫਸਲ ਆ ਉਹਦੀ ਲੁੱਟ ਖਸੁੱਟ ਨਾ ਕਰੋ, ਸਗੋਂ ਕਿਸਾਨ ਨੂੰ, ਕਿਉਂਕਿ ਅੱਜ ਪੰਜਾਬ ਨੂੰ ਜੇ ਤੁਸੀਂ ਮਾਰੋਗੇ ਤੇ ਕੇਂਦਰੀ ਪੂਲ ਦਾ ਜਿਹੜਾ ਅਨਾਜ ਆ ਸੱਠ ਪਰਸੈਂਟ ਉਹ ਪੰਜਾਬ ਹੀ ਪੈਦਾ ਕਰਕੇ ਦਿੰਦਾ। ਤੇ ਤੁਸੀਂ ਉਸ ਚੀਜ਼ ਦਾ ਕਿਆਸ ਕਰੋਗੇ ਜੇ ਦੋ ਤਿੰਨ ਸਾਲ ਫਸਲ ਹੀ ਨਾ ਬੀਜੀ ਜਾਵੇ ਤੇ ਕੀ ਹਾਹਾਕਾਰ ਮੱਚ ਜੂਗੀ। ਕੋਈ ਸੋਨਾ ਚਾਂਦੀ ਖਾ ਕੇ ਨਹੀਂ ਜਿੰਦਾ ਰਹਿ ਸਕਦਾ। ਮੈਨੂੰ ਬੈਠਿਆਂ ਬੈਠਿਆਂ ਇਹ ਨਹਿਰ ਤੇ ਅੱਜ ਗੱਲ ਯਾਦ ਆ ਗਈ, ਸੈਰ ਕਰਨ ਆਇਆ ਸੀ ਸਵੇਰੇ, ਮੈਂ ਕਿਹਾ ਚਲੋ ਬੜੀਆਂ ਗੱਲਾਂ ਕਰਦੇ ਹਾਂ ਰੋਜ਼, ਤੇ ਅੱਜ ਇਹੋ ਹੀ ਗੱਲ ਕਰਦੇ ਹਾਂ। ਤੇ ਸਾਨੂੰ ਦੋਸਤੋ ਵਸਕੀ ਵਾਂਗੂ ਆਪਣੇ ਨਜ਼ਰੀਏ ਨੂੰ ਥੋੜ੍ਹਾ ਜਿਹਾ ਤਬਦੀਲ ਕਰਨ ਦੀ ਲੋੜ ਆ। ਤੁਸੀਂ ਆਓ, ਸਾਡੀ ਬੁੱਕਲ, ਸਾਡਾ ਪਿਆਰ, ਸਾਡਾ ਸਨੇਹ ਤੁਹਾਡੇ ਵਾਸਤੇ ਕੁਰਬਾਨ ਆ। ਤੇ ਪੰਜਾਬ ਦਾ ਕਿਸਾਨ ਤੇ ਰਾਹਾਂ 'ਚ ਲੰਗਰ ਲਾ ਕੇ ਬੈਠਾ ਵਾ, ਇਹਨੂੰ ਤੇ ਕੋਈ ਹੈ ਹੀ ਨਹੀਂ ਕਿ ਮੈਂ ਕਿਸੇ ਨੂੰ ਲੁੱਟ ਲਾਂ। ਸਿਰਫ ਜੀਵਨ ਜਾਚ ਆਪਦੀ ਜਿਹੜਾ ਗੁਜ਼ਾਰੇ ਵਾਸਤੇ ਇਹ ਚਾਹੁੰਦਾ ਵਾ ਕਿ ਇਹਦੀਆਂ ਫਸਲਾਂ ਦੀ ਕੀਮਤ ਇਹਨੂੰ ਦਿੱਤੀ ਜਾਵੇ। ਚਲੋ ਦੋਸਤੋ, ਇਹ ਗੱਲਾਂ ਬੜੀਆਂ ਲੰਮੀਆਂ ਹੋ ਜਾਣੀਆਂ ਜੇ ਮੈਂ ਤੁਹਾਡੇ ਨਾਲ ਕਰੀ ਜਾਵਾਂ। ਮੇਰੀ ਇਹ ਸਵੇਰ ਦੀ ਸਾਂਝ ਹੈ ਛੋਟੀ ਜਿਹੀ, ਬੈਠੇ ਬੈਠੇ ਤੇ ਮੇਰੇ ਗੱਲ ਦਿਮਾਗ 'ਚ ਆਈ, ਮੈਂ ਕਰਤੀ, ਤੁਹਾਡੇ ਨਾਲ ਸਾਂਝ ਪਾ ਲਈ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੈਨੂੰ ਕੋਈ ਸੁਝਾਅ ਦੇ ਦਿਆ ਕਰੋ ਮੇਰੇ ਨਾਲ ਗੱਲਬਾਤ ਦਾ, ਤਾਂ ਕਿ ਮੈਨੂੰ ਕੋਈ ਪਤਾ ਲੱਗੇ ਕਿ ਮੈਂ ਇਸ ਵਿਸ਼ੇ 'ਤੇ ਗੱਲ ਕਰਾਂ ਜਾਂ ਇਸ 'ਤੇ ਕਰਾਂ। ਤੇ ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਤੁਹਾਨੂੰ ਮਿਲਣ ਦੀ। ਤੇ ਬੜਾ ਖੂਬਸੂਰਤ ਮੌਸਮ ਆ ਸਵੇਰ ਦਾ, ਪੰਛੀਆਂ ਦੇ ਗੀਤ ਆ, ਨਹਿਰ ਦੇ ਪਾਣੀ ਦੀ ਆਵਾਜ਼ ਆ, ਪਾਣੀ ਦੀ ਧਾਰਾ ਚੱਲ ਰਹੀ ਆ ਲਾਗੇ ਬੰਨੇ ਮੇਰੇ। ਤੇ ਬਹੁਤ ਸਕੂਨ ਭਰਿਆ ਸਵੇਰ ਦਾ ਇਹ ਮਾਹੌਲ ਆ। ਮੈਂ ਆਪਣੀ ਸੈਰ ਨੂੰ ਨਿਕਲਿਆ ਸੀ ਤੇ ਮੈਂ ਤੁਹਾਡੇ ਨਾਲ ਚੰਦ ਗੱਲਾਂ ਜਿਹੜੀਆਂ ਸ਼ੇਅਰ ਕੀਤੀਆਂ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤਨ ਪੰਨੂ।